Hoshiarpur ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦ Australia ਤੋਂ ਆਈ ਡੈੱਡ ਬਾਡੀ ਨੂੰ ਪਰਿਵਾਰ ਵਾਲੇ ਜਦ ਅੰਤਿਮ ਸੰਸਕਾਰ ਕਰਨ ਲਈ ਹਰਿਆਣਾ ਰੋਡ ਸ਼ਮਸ਼ਾਨ ਘਾਟ ਪਹੁੰਚੇ ਤਾਂ ਉਹਨਾਂ ਵੱਲੋਂ ਡੈੱਡ ਬਾਡੀ ਉੱਤੇ ਲੱਗੇ ਕੱਟ ਨੂੰ ਵੇਖ ਕੇ ਥਾਣਾ ਮਾਡਲ ਟਾਊਨ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਜੋ 2 ਸਾਲ ਪਹਿਲਾਂ ਹੀ Australia ਗਿਆ ਸੀ, ਉਸ ਦੀ ਪਤਨੀ ਵੱਲੋਂ ਉਸ ਦੀ ਹੱਤਿਆ ਕੀਤੀ ਗਈ ਹੈ। Hoshiarpur ਦੇ ਰਹਿਣ ਵਾਲੇ ਦਵਿੰਦਰ ਕੁਮਾਰ, ਜਿਸ ਦੀ ਉਮਰ ਕਰੀਬ 43 ਸਾਲ ਸੀ, ਜੋ ਕਿ 2 ਸਾਲ ਪਹਿਲਾਂ ਹੀ Australia ਗਿਆ ਸੀ। ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਅਕਸਰ ਹੀ ਆਪਣੀ ਪਤਨੀ ਅਤੇ ਸਹੁਰਾ ਪਰਿਵਾਰ ਦੇ ਨਾਲ ਝਗੜਾ ਰਹਿੰਦਾ ਸੀ। ਬੀਤੇ ਦਿਨੀ ਹੀ ਉਸਨੇ ਆਪਣੇ ਜੀਜੇ ਨਾਲ ਗੱਲ ਕੀਤੀ ਅਤੇ ਸਾਰੀ ਆਪ ਬੀਤੀ ਦੱਸੀ, ਜਿਸ ਤੋਂ ਬਾਅਦ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ ਲੜਕੇ ਨੇ ਆਤਮ ਹੱਤਿਆ ਕਰ ਲਈ ਹੈ। ਪਰ ਅੱਜ ਜਦ ਉਸ ਦੀ ਡੈੱਡ ਬਾਡੀ Hoshiarpur ਪਹੁੰਚੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਡੈੱਡ ਬਾਡੀ ਦੀ ਹਾਲਤ ਵੇਖੀ ਤਾਂ ਪਰਿਵਾਰ ਨੇ ਕਤਲ ਕਰਨ ਦਾ ਸ਼ੱਕ ਜਤਾਇਆ, ਜਿਸ ਸੰਬੰਧੀ ਉਹਨਾਂ ਨੇ ਥਾਣਾ ਮਾਡਲ ਟਾਊਨ ਪੁਲਿਸ ਨੂੰ ਸੂਚਿਤ ਕੀਤਾ। ਥਾਣਾ ਮਾਡਲ ਟਾਊਨ ਦੀ ਪੁਲਿਸ ਨੇ ਡੈੱਡ ਬਾਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਨ ਲਈ ਸਿਵਲ ਹਸਪਤਾਲ ਪਹੁੰਚਾ ਦਿੱਤਾ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਜੀਜੇ ਨੇ ਦੱਸਿਆ ਕਿ ਦਵਿੰਦਰ ਕੁਮਾਰ, ਜੋ ਕਿ ਬੜੇ ਹੀ ਚੰਗੇ ਸੁਭਾਅ ਦਾ ਸੀ, ਜਿਸ ਨੇ ਪਹਿਲਾਂ ਸਟੱਡੀ ਬੇਸ ਤੇ ਆਪਣੀ ਪਤਨੀ ਨੂੰ Australia ਭੇਜਿਆ ਅਤੇ 2 ਸਾਲ ਪਹਿਲਾਂ ਹੀ ਉਹ ਆਪ ਵੀ ਟੂਰਿਸਟ ਵੀਜ਼ੇ ਤੇ Australia ਚਲਾ ਗਿਆ। ਅੱਗੇ ਦੱਸਦੇ ਹੋਏ ਉਹਨਾਂ ਕਿਹਾ ਕਿ ਉਸਦੇ ਅਕਸਰ ਹੀ ਆਪਣੇ ਸਹੁਰਾ ਪਰਿਵਾਰ ਨਾਲ ਝਗੜਾ ਰਹਿੰਦਾ ਸੀ, ਜਿਸ ਕਾਰਨ ਸਹੁਰਾ ਪਰਿਵਾਰ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਨੇ punjab ਸਰਕਾਰ ਅਤੇ Hoshiarpur ਦੀ ਪੁਲਿਸ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਕੋਸ਼ਿਸ਼ ਕੀਤੀ ਆ, ਅਸੀਂ ਬੋਡੀ ਭੇਜ ਰਹੇ ਹਾਂ, ਜਦ ਕਿ ਅਸੀਂ ਬੜੀ ਮੁਸ਼ਕਲ ਨਾਲ ਬੋਡੀ ਮੰਗਾਈ ਆ। ਉੱਥੇ ਸੰਸਕਾਰ ਕਰਨ ਲੱਗੇ ਸੀ। ਇੱਥੇ ਪ੍ਰਵਿੰਦਰ ਮੈਡਮ ਐਨਐਲ ਸਭਾ ਹੈ, ਮੇਰੇ ਮੈਮ ਨਾਲ ਲਿੰਕ ਵਿੱਚ ਸੀਗਾ 2 ਹਫ਼ਤੇ ਤੋਂ। ਉਹਨਾਂ ਨੇ ਉਧਰੋਂ ਕੇਸ ਲਾ ਕੇ, ਅਸੀਂ ਆਪਣਾ ਜਰਮਨ ਤੋਂ ਕੇਸ ਲਾ ਕੇ ਤੇ ਬੋਡੀ ਇੱਧਰ ਮੰਗਵਾਈ ਹੈ।
ਤੁਹਾਡਾ ਕੀ ਲੱਗਦਾ ਸੀ?
ਮੇਰੇ ਬ੍ਰਦਰ ਇਨ ਲਾ ਜੀ ਸਗੇ।
ਕਦੋਂ ਗਏ ਸੀ ਵੀ ਇਸ ਤੇ?
ਇਹ ਜੀ 2 ਸਾਲ ਪਹਿਲਾਂ ਗਏ ਸੀ ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਉਹ ਜਨਾਨੀ ਨੇ ਇੱਕ 4 ਸਾਲ ਤੋਂ ਇੱਕ ਪ੍ਰੋਪਗੈਂਡਾ ਰਚਿਆ ਸੀ, ਉਹਨੂੰ ਲੁੱਟਣਾ ਚਾਹੁੰਦੀ ਸੀ, ਉਹਨੇ ਆਪਣੇ ਬੱਚੇ ਸੱਦਣੇ ਸੀ ਵਾਪਸ। ਉਸਦੇ ਘਰ ਵਾਲੇ ਨੂੰ ਸੱਦ ਕੇ ਉੱਤੇ ਬੱਚਿਆਂ ਨੂੰ ਸਮੇਤ ਸੱਦ ਕੇ ਉਹਨੂੰ ਬਲੈਕਮੇਲ ਟੌਰਚਰ ਬਹੁਤ ਕੀਤਾ ਗਿਆ, ਬਹੁਤ ਜ਼ਿਆਦਾ ਅੰਡਰ ਪ੍ਰੈਸ਼ਰ ਕੀਤਾ ਗਿਆ। ਸਹੁਰੇ ਵੀ ਉਹਦੇ ਗਏ ਸੀ ਘੁੰਮਣ, ਉਹਨਾਂ ਨੇ ਵੀ ਬਹੁਤ ਬੁਰਾ ਹਾਲ ਕੀਤਾ। ਤੇ ਹੁਣ ਜਦੋਂ ਆਪਾਂ ਬੋਡੀ ਖੋਲੀ ਹੈ ਤੇ ਗਲੇ ਤੇ ਕੱਟ ਦਾ ਨਿਸ਼ਾਨ ਹੈ, ਇੱਥੇ ਨਾਈਫ ਲੱਗਾ ਹੈ, ਜਦ ਕਿ ਸੁਸਾਈਡ ਨਹੀਂ, ਮਰਡਰ ਹੈ।
ਉਧਰ ਕਿਹੜਾ ਪਰਚਾ ਦਰਜ ਹੋਇਆ?
ਉਧਰ ਸੁਸਾਈਡ ਦਾ ਹੀ ਹੋਇਆ ਸੀਗਾ ਤਾਂ ਅਸੀਂ ਪਰ ਮੈਂ ਆਪਣੀ ਵਾਈਫ ਕੋਲੋਂ ਕਰਾਇਆ ਹੋਇਆ, ਜਰਮਨ ਤੋਂ ਵੀ ਇਹਦੀ ਵੈਰੀਫਿਕੇਸ਼ਨ ਕੀਤੀ ਹੈ, ਪਰ ਉੱਥੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨਿਆਂ ਮਿਲੇ, ਸਾਡਾ ਪੋਸਟਮਾਰਟਮ ਹੋਵੇ ਤਾਂ ਕਿ ਅਸੀਂ ਉਹਨਾਂ ਦਾ ਕੇਸ ਇੱਥੋਂ ਲਾ ਸਕੀਏ ਤੇ ਉੱਤੇ ਆਲਰੇਡੀ ਚੱਲਦਾ ਪਿਆ ਹੈ।
ਕੌਣ ਕੌਣ ਹੈ ਉਹਦੀ ਫੈਮਿਲੀ ਦੇ ਵਿੱਚ ਜਿਹੜੇ ਇਸ ਸਾਜ਼ਿਸ਼ ਦੇ ਵਿੱਚ?
ਉਹਦੀ ਫੈਮਿਲੀ ਵਿੱਚ ਉਹਦਾ ਭਰਾ ਆ ਜਿਹਨੇ ਟੌਰਚਰ ਕੀਤਾ, ਨਾਂ ਨਹੀਂ ਯਾਦ, ਇੱਕ ਉਹਦੀ ਭੈਣ ਹੈ, ਸਭ ਤੋਂ ਇਨਵੋਲਵ ਜ਼ਿਆਦਾ ਸਿਸਟਰ ਹੈ, ਉਹੀ ਫੋਨ ਚੱਕਦੀ ਹੈ ਹਰਜੀਤ ਕੌਰ, ਤੇ ਨੰਬਰ 2 ਤੇ ਉਹਦੀ ਵਾਈਫ ਹੈ, ਉਹ ਤਾਂ ਆਉਂਦੀ ਨਹੀਂ ਫੋਨ ਤੇ। ਪਹਿਲਾਂ ਉਹਨੇ ਸਾਨੂੰ 20 ਦਿਨ ਬਹੁਤ ਟੌਰਚਰ ਕੀਤਾ ਮੇਰੇ ਘਰਦਿਆਂ ਨੇ, ਸਹੁਰਾ ਪਰਿਵਾਰ ਨੂੰ, ਕਿ ਇਹਨੂੰ ਕਹੋ 29 ਤੋਂ ਪਹਿਲਾਂ ਪਹਿਲਾਂ ਚੱਲ ਜਾਏਗਾ, 29 ਨੂੰ ਕੇਸ ਹੈ, ਹੀਅਰਿੰਗ ਹੈ ਤੇ ਇਹਨੂੰ ਜੇਲ੍ਹ ਹੋ ਜਾਣੀ ਆ। ਪਰ ਉੱਥੋਂ ਮੈਂ ਉਹਨੂੰ ਵਕੀਲ ਹਾਇਰ ਕਰਕੇ ਦਿੱਤਾ, ਆਪਣੇ ਹੋਰ ਇੱਕ ਦੋ ਰਿਸ਼ਤੇਦਾਰਾਂ ਨਾਲ ਰਲ ਕੇ ਵਕੀਲ ਕਰਕੇ ਦਿੱਤਾ। ਮੈਂ ਟੈਨਸ਼ਨ ਨਾ ਲੈ, ਮਾਈਨਰ ਕੇਸ ਹੈ ਤੇਰਾ, ਸਿਰਫ ਫੈਮਿਲੀ ਵਾਇਲੈਂਸ ਦਾ ਕੇਸ ਹੈ, ਹੋ ਜਾਊਗਾ ਸੈੱਟ, ਹਨਾ। ਪਰ ਉਹ ਬੰਦਾ ਸਾਨੂੰ ਪਤਾ ਨਹੀਂ, ਪਰ ਸੁਸਾਈਡ ਕਰ ਨਹੀਂ ਸਕਦਾ, ਕਿਉਂਕਿ ਰਾਤ ਇੱਕ ਦਿਨ ਪਹਿਲਾਂ ਮੇਰੀ ਗੱਲ ਹੋਈ ਹੈ, ਮੈਂ ਕਿਹਾ ਨੀਟੇ, ਉਹ ਤੈਨੂੰ ਕਹਿੰਦੀ ਹੈ ਤੇਰੀ ਪੀਆਰ ਰੱਦ ਕਰਾ ਜਾਣੀ ਹੈ, ਤੇਰਾ ਪੀਆਰ ਚ ਨਾਂ ਕਟਾਣਾ ਹਜੇ। ਇਹ ਉਹ ਐਜ਼ ਏ ਸਟੂਡੈਂਟ ਹੈ, ਇਹ ਐਜ਼ ਏ ਟੂਰਿਸਟ ਗਿਆ ਸੀਗਾ। ਪਰ ਮੈਂ ਕਿਹਾ ਨੀਟੇ ਟੈਨਸ਼ਨ ਲੈ, ਜੇ ਪੀਆਰ ਤੇਰੀ ਰੱਦ ਹੋਈ ਮੈਂ ਵੀ ਕਰੂੰਗਾ। ਕਹਿੰਦਾ ਕੋਈ ਜਿੱਦਾਂ ਜਿੱਦਾਂ ਤੁਸੀਂ ਕਰਨੀ ਕਰ ਲਓ। ਮੈਂ ਕਿਹਾ ਮੈਂ ਕੇਸ ਪਾਣਾ ਇੰਡੀਆ ਤੋਂ।
ਪਰ ਦੂਜੇ ਦਿਨ ਉਹ ਬੰਦੇ ਨੇ ਫੋਨ ਚੱਕਣਾ ਬੰਦ ਕਰਤਾ। ਮੈਨੂੰ ਮੇਰੀ ਸਾਲੀ ਦਾ ਵੱਡੀ ਦਾ ਫੋਨ ਆਇਆ ਫਰੀਦਾਬਾਦ ਤੋਂ, ਕਹਿੰਦੀ ਭਾਜੀ ਫੋਨ ਨਹੀਂ ਚੱਕਦੇ। ਮੈਂ ਆਪਣਾ ਉਹ ਟਰੱਕ ਲਾ ਰਿਹਾ ਸੀ ਉਹ ਗੱਡੀ, ਮੈਂ ਟਰਾਂਸਪੋਰਟ ਦਾ ਕੰਮ ਹੈ। ਅੱਛਾ, ਤੇ ਜਦੋਂ ਮੈਂ ਉਹ ਫੋਨ ਕਰ ਸੀ ਵੀ 100 ਵਾਰ ਫੋਨ ਕੀਤਾ ਪਰ ਬੰਦੇ ਨੇ ਫੋਨ ਨਹੀਂ ਚੱਕਿਆ। ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਬੰਦੇ ਨੇ ਸੁਸਾਈਡ ਕੀਤੀ ਹੈ। ਪਰ ਆਪਾਂ ਨੂੰ ਹੈਰਾਨ ਸੀ ਵੀ ਸੁਸਾਈਡ ਕਰ ਨਹੀਂ ਸਕਦਾ ਬੰਦਾ, ਪਰ ਅੰਡਰ ਪ੍ਰੈਸ਼ਰ ਬਹੁਤ ਸੀ। ਪਰ ਅੱਜ ਪਤਾ ਲੱਗਾ ਵੀ ਯਾਰ ਗਲਾ ਕੱਟਿਆ ਹੋਇਆ ਤੇ ਆਹ ਜਿਹੜਾ ਨਾਈਫ ਲੱਗਾ ਹੋਇਆ ਵੀ ਮਰਡਰ ਆ ਸੇਮ।
ਬੱਚੇ ਕਿੰਨੇ ਆ?
ਬੱਚੇ ਦੋ ਆ ਜੀ, ਇੱਕ 13 ਸਾਲ ਦੀ ਕੁੜੀ ਆ, ਉਹ ਵੀ ਉਹਨੇ ਆਪਣੇ ਵੱਲ ਕਰ ਲਏ, ਤੇ ਇੱਕ 7 ਸਾਲ ਦਾ ਮੁੰਡਾ ਲੜਕਾ 7 ਨਹੀਂ ਜੀ, ਜੇ ਕਤਲ ਹੀ ਕਰਤਾ ਨਾ ਕਤੇ ਆਣਾ, ਉਹ ਤਾਂ ਆਈ ਨਹੀਂ।
ਵਾਈਫ ਆਈ ਹੈ?
ਇਹ ਦਵਿੰਦਰ ਕੁਮਾਰ ਹੈ।
ਵਾਈਫ ਆਈ ਨਾ, ਸਹੁਰਾ ਆਇਆ ਨਾ ਸੱਸ।
ਨਾ ਸਹੁਰਾ ਸੱਸ, ਕੋਈ ਪਰਿਵਾਰ ਦਾ ਬੰਦਾ ਨਹੀਂ ਹੈ।
ਸਹੁਰਿਆਂ ਦੀ
ਮੇਨ ਬੰਦਾ ਹੈ ਸਹੁਰਾ ਸੱਸ, ਇਹ ਤੇ ਇਹ ਪੰਜ ਜੀ ਆ ਜਿਹੜੇ ਇਹ ਮੇਨ ਇਨਵੋਲਵਡ ਨੇ।
ਕਿੰਨੀ ਉਮਰ ਸੀ ਇਹਨਾਂ ਦੀ?
ਹਾਂਜੀ।
ਉਮਰ ਕਿੰਨੀ ਕੁ ਸੀ?
ਉਮਰ 43 ਸਾਲ ਹੈ ਜੀ।
ਤੇ ਤੁਹਾਡਾ ਕੀ ਨਾਮ?
ਮੇਰਾ ਰਕੇਸ਼ ਕੁਮਾਰ।
ਕਿੱਥੇ ਦੇ ਰਹਿਣ ਵਾਲੇ?
ਇਹ ਮੈਂ ਇੱਥੋਂ hoshiarpur ਦਾ ਤੇ ਆਪਣੇ ਉਹਦਾ ਜਰਮਨ ਬਿਲੋਂਗ ਕਰਦਾ। ਉਹਨੇ ਮੈਨੂੰ ਵੀ ਬੰਦੇ ਨੇ ਟੌਰਚਰ ਕੀਤਾ ਹੈ। ਕਹਿੰਦਾ ਤੁਹਾਡਾ ਜੀਜਾ ਜਿਹੜਾ ਤੁਹਾਡਾ ਜਵਾਈ ਹੈ ਉਹ ਸਾਡੀਆਂ ਕੁੜੀਆਂ ਨੂੰ ਮਾੜਾ ਬੋਲਦਾ, ਵੀ ਤੁਸੀਂ ਸਾਡਾ ਭਰਾ ਖਾ ਗਈ ਆ ਤੇ ਤੁਹਾਨੂੰ ਮੈਂ ਮਾੜਾ ਨਹੀਂ ਬੋਲ ਸਕਦਾ, ਤੁਹਾਨੂੰ ਮੈਂ ਕਹਿ ਨਹੀਂ ਸਕਦਾ, ਤੂੰ ਵੀ ਜਾ ਮਰ ਜਾ। ਉਹ ਬੰਦਾ ਮੈਨੂੰ ਟੌਰਚਰ ਕਰ ਰਿਹਾ, ਬੰਦਾ ਬਾਹਰੋਂ, ਕੋਈ ਗੱਲ ਮੈਂ ਕੋਈ ਟੈਨਸ਼ਨ ਨਹੀਂ, ਤੂੰ ਮੈਨੂੰ ਟੌਰਚਰ ਕਰ ਲੈ।
ਹੁਣ ਪੁਲਿਸ ਸੱਦੀ ਆ, ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਹੁਣ ਦੇਖੋ ਆਈ ਹੈ, ਦੇਖੋ ਜੀ ਕੀ ਹੁੰਦਾ, ਜੋ ਕਹਿੰਦੇ ਜੋ ਵੀ ਸਬੂਤਾਂ ਦੇ ਆਧਾਰ ਤੇ ਜੋ ਵੀ ਹੋਊਗਾ ਲਾ ਦੇ ਹਿਸਾਬ ਨਾਲ ਹੀ ਕਰਾਂਗੇ ਜਿੰਨਾ ਹੋ ਸਕਦਾ। ਪੋਸਟਮਾਰਟਮ ਜਾਊਗਾ।
ਸਾਨੂੰ ਹੁਣ ਇੱਥੇ ਐਮਸੀ ਤੋਂ ਫੋਨ ਆਇਆ ਸੀਗਾ ਵੀ ਇੱਦਾਂ ਕਰਕੇ ਸੰਸਕਾਰ ਕਰਨ ਵਾਸਤੇ ਆਏ, ਜੋ ਸੰਸਕਾਰ ਚੈੱਕ ਕਰਨ ਲੱਗੇ ਬੋਡੀ ਤੇ ਬੋਡੀ ਦੇ ਨਾ ਗਲ ਦੇ ਕੱਟ ਦੇ ਨਿਸ਼ਾਨ ਸੀਗੇ ਤੇ ਪੇਟ ਦੇ ਨਿਸ਼ਾਨ ਸੀਗੇ। ਬਾਕੀ ਹੁਣ ਅਸੀਂ ਪੋਸਟਮਾਰਟਮ ਕਰਾਉਣ ਲੱਗੇ, ਉਹਦੇ ਬਾਅਦ ਦੇਖਦੇ ਹਾਂ ਕਿ ਬੋਡੀ ਬਾਹਰੋਂ Australia ਤੋਂ ਆਈ ਹੈ, ਕੱਲ੍ਹ ਸ਼ਾਮ ਕੱਲ੍ਹ ਆਈ ਹੈ ਉੱਥੋਂ, ਤੇ ਬਾਕੀ ਚੈੱਕ ਕਰਕੇ ਪੋਸਟਮਾਰਟਮ ਰਿਪੋਰਟ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਕਿਹਨਾਂ ਕਿਹਨਾਂ ਦੇ ਨਾਮ ਲਿਖਵਾਏ ਜੀ ਤੇ ਸ਼ੱਕ ਜ਼ਾਹਰ ਕੀਤੀ ਗਈ ਹੈ?
ਨਾ ਤਾਂ ਹਜੇ ਤਾਂ ਪਹਿਲਾਂ ਪੋਸਟ ਤੇ ਚੈੱਕ ਕਰੀਏ, ਜਦੋਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਹੋਇਆ ਤਾਂ ਬਾਹਰ ਵਕੂਆ ਸਾਰਾ ਜੋ ਹੋਇਆ ਬਾਹਰ ਹੀ ਹੋਇਆ।
ਹੁਣ ਬੋਡੀ ਲਿਜਾ ਰਹੇ ਆ ਪੋਸਟਮਾਰਟਮ?
ਬੋਡੀ ਅਸੀਂ ਪੋਸਟਮਾਰਟਮ ਤੇ ਲਿਆ ਰਹੇ ਹਾਂ, ਜੋ ਹਿਸਾਬ ਨਾਲ ਉਸ ਹਿਸਾਬ ਨਾਲ ਕਾਰਵਾਈ ਹੋ ਜਾਊ।
ਠੀਕ ਹੈ ਜੀ।